ਤੋਂ ਅੱਜ ਵਿਹਲੇ ਹੋ ਕੇ ਲਾਈਵ ਜੁੜੇ ਹੋਏ ਆ ਘੁਮੌਰ ਪਿੰਡ ਦੇ ਕੁਸ਼ਤੀ ਦੰਗਲ ਦੇ ਨਾਲ ਤੇ ਸਰਬਜੀਤ ਸਿੰਘ ਜੀ ਯੂ ਐਸ ਏ, ਔਰ ਵੱਡਾ ਧੰਨਵਾਦ ਆ, ਵੱਡਾ ਧੰਨਵਾਦ ਆ। ਲੋ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜੋਰ ਤੇ ਦਰਸ਼ਕਾਂ ਨੂੰ ਚੜ੍ਹਦੀ ਲੋੜ ਆ। ਲਓ ਬੱਲੇ ਬੱਲੇ ਕਿ ਏਰੀਏ 'ਚ ਖੁੱਲ੍ਹਦੇ ਨੇ ਫੁੱਲ ਜਾਂਦੇ, ਕਿ ਮਾਲਿਕ ਬਾਪ ਦੇ ਸੱਦੇ ਨੇ ਕੀਤੇ ਖੁੱਲੇ ਖਾਤੇ, ਕਿ ਕਲਯੁੱਗ ਦੀ ਦੁਨੀਆ ਇੱਥੇ ਪੈਰ ਪੈਰ ਤੇ ਧੋਖੇ ਨੇ, ਕਿ ਦਰਸ਼ਕ ਤਾੜੀਆਂ ਤੂੜੀਆਂ ਮਾਰਦਿਆ ਕਰੋ, ਐਡੇ ਵੱਡੇ ਕੁਸ਼ਤੀ ਦੰਗਲ ਕਰਾਉਣੇ ਕਿਹੜਾ ਸੌਖੇ ਨੇ। ਮਾਰੋ ਦਰਸ਼ਕ ਖੁੱਲ ਕੇ ਤਾੜੀ।
ਬਈ ਵਾਹ, ਵਾਕਈ ਤਾੜੀ ਮਾਰਦੀ ਇੱਕ ਵਾਰੀ ਕਮੇਟੀ ਦੇ ਨਾਂ ਤੇ।
ਹੈਲੋ, ਹੈਲੋ, ਹੈਲੋ ਜੀ। ਤਾਲਬ ਬਾਬਾ ਫਲਾਈ ਤੇ ਚਿਰਾਗ, ਆਓ ਜੀ ਅਖਾੜੇ ਤੇ ਮੇਰੇ ਵੀਰ, ਆਪਣਾ ਮਾਨ ਸਨਮਾਨ ਲਓ। ਤਾਲਬ ਬਾਬਾ ਫਲਾਈ ਤੇ ਚਿਰਾਗ ਜੱਖੇਵਾਲ, ਮੇਰੇ ਵੀਰ ਦੋਨੋਂ ਪਹਿਲਵਾਨ ਸਾਡੇ ਲਾਗੇ ਆ ਜਾਓ ਅਖਾੜੇ 'ਚ, ਤਾਂ ਜੋ ਅਸੀਂ ਨਾਲੇ ਨਾਲੇ ਜਿਹੜਾ ਮਾਨ ਸਨਮਾਨ ਹੈ, ਇਹ ਸਾਡੇ ਘੁਮੌਰ ਦੇ ਦੰਗਲ ਕਮੇਟੀ ਵਿੱਚ ਦਿੱਤਾ ਜਾ ਰਿਹਾ। ਆਹ ਕੌਣ ਹੈ? ਆਹ ਇੱਕ ਪਾਸੇ ਪ੍ਰਿੰਸ ਕੋਹਾਲੀ ਵਾਲਾ, ਆਹ ਮਾਝੇ ਦੀ ਧਰਤੀ ਦਾ, ਆਹ ਦੂਜੇ ਪਾਸੇ ਮਾਲਵੇ ਵਾਲਾ, ਆਹ ਕਮਲ ਡੂਮਛੇੜੀ ਹੈ। ਆਹ ਪੱਟੀ ਹੋਈ ਖੁੱਚ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਹੁੰਦੀ ਮਾਰਨੀ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸੱਪੇ ਲੱਗਦੇ ਤੇ ਖਾ ਕੇ ਖੁਰਾਕ ਮਿੱਤਰੋ। ਆਹ ਮਾਲਵੇ ਤੇ ਮਾਝੇ ਦਾ ਮੁਕਾਬਲਾ ਅੱਜ ਦੁਆਬੇ ਦੀ ਧਰਤੀ ਆਹ ਘੁਮੌਰ ਦੇ ਵਿੱਚ। ਆਹ ਕੁੰਡੀਆਂ ਦੇ ਸਿੰਗ ਫਸ ਗਏ ਆ। ਆਹ ਅੰਦਰ ਲੈ ਚਲੋ ਜੀ ਦੋਨਾਂ ਪਹਿਲਵਾਨਾਂ ਨੂੰ। ਆਹ ਸੈਂਟਰ ਦੇ ਵਿੱਚ ਕੁਸ਼ਤੀ ਹੋਣੀ ਆ।